ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਵੱਡੇ ਗਲੇ ਨੂੰ ਛੋਟਾ ਕਿੱਦਾਂ ਕਰਨਾ ਉਹ ਦੱਸੂੰਗੀ। ਤੁਸੀਂ ਦੇਖੋ, ਇਸ ਕਮੀਜ਼ ਦਾ ਗਲਾ ਥੋੜਾ ਵੱਡਾ ਬਣ ਗਿਆ ਹੈ, ਜੋ ਕਿ 7.5 ਇੰਚ ਜਾਂ 8 ਦੇ ਬਰਾਬਰ ਹੈ ਤੇ ਇਸ ਨੂੰ ਆਪਾਂ ਨੇ ਛੋਟਾ ਕਰਨਾ ਹੈ। ਤੋ ਇਸ ਵਿੱਚ ਕੋਈ ਕੱਪੜਾ ਵੀ ਐਕਸਟਰਾ ਨਹੀਂ ਹੈਗਾ ਸੀ ਤੇ ਨਾ ਹੀ ਕੋਈ ਕੱਪੜੇ ਦਾ ਟੁਕੜਾ ਬਚਿਆ ਸੀ ਜਿਸ ਨੂੰ ਆਪਾਂ ਯੂਜ਼ ਕਰ ਸਕੀਏ। ਤਾਂ ਇਸ ਵਿੱਚ ਜੋ ਲਾਈਨਿੰਗ ਲੱਗੀ ਹੋਈ ਉਹ ਕਾਫੀ ਵੱਡੀ ਲੱਗੀ ਹੋਈ ਹੈ, ਇਸ ਕਰਕੇ ਆਪਾਂ ਇਸ ਦਾ ਕੱਪੜਾ ਲਾਈਨਿੰਗ ਵਿੱਚੋਂ ਹੀ ਕੱਢ ਲਵਾਂਗੇ। ਤੇ ਲਾਈਨਿੰਗ ਕਿਉਂਕਿ ਜ਼ਿਆਦਾ ਵੱਡਾ ਹੈ, ਇਸ ਨੂੰ ਛੋਟਾ ਕਰ ਦਾਂਗੇ ਤਾਂ ਕੋਈ ਦਿੱਕਤ ਨਹੀਂ ਆਊਗੀ ਤੇ ਇਸ ਨਾਲ ਕਮੀਜ਼ ਦੇ ਲੁੱਕ ਵਿੱਚ ਵੀ ਕੋਈ ਫਰਕ ਨਹੀਂ ਪੈਣਾ। ਤਾਂ ਆਪਾਂ ਲਾਈਨਿੰਗ ਵਿੱਚੋਂ ਹੀ ਕੱਪੜੇ ਨੂੰ ਕੱਢ ਲਵਾਂਗੇ। ਕਰੀਬਨ 2 ਜਾਂ 3 ਇੰਚ ਦਾ ਕੱਪੜਾ ਆਪਾਂ ਕੱਢ ਲਵਾਂਗੇ, ਜਿੰਨਾ ਕੁ ਆਪਾਂ ਨੂੰ ਚਾਹੀਦਾ ਗਾ। 3 ਇੰਚ ਦਾ ਕੱਪੜਾ ਕੱਢ ਲਵਾਂਗੇ ਤੇ ਬਾਕੀ ਕੱਪੜੇ ਨੂੰ ਆਪਾਂ ਮੋੜ ਦੇਵਾਂਗੇ। ਕਟਾਈ ਕਰਨ ਤੋਂ ਬਾਅਦ ਆਪਾਂ ਇਸ ਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਲਵਾਂਗੇ ਤੇ ਨੀਚੋਂ ਵੀ ਲੁੱਕ ਅੱਛੀ ਹੀ ਦਿਖਣੀ ਹੈ, ਕੋਈ ਇਹਦੇ ਵਿੱਚ ਜ਼ਿਆਦਾ ਫਰਕ ਨਹੀਂ ਪੈਣਾ। ਤਾਂ ਇਸ ਨੂੰ ਆਪਾਂ ਸਭ ਤੋਂ ਪਹਿਲਾਂ ਸਿਲਾਈ ਕਰਕੇ ਇਸ ਦੀ ਫਿਨਿਸ਼ਿੰਗ ਕਰ ਲਵਾਂਗੇ। ਹਾਫ ਇੰਚ ਅੰਦਰ ਨੂੰ ਮੋੜ ਕੇ ਇਸ ਦੀ ਸਿਲਾਈ ਲਗਾ ਦੇਵਾਂਗੇ। ਸਿਲਾਈ ਲਗਾਉਣ ਤੋਂ ਬਾਅਦ ਇਸ ਦੀ ਉਸੇ ਤਰ੍ਹਾਂ ਤਰਪਾਈ ਕਰਕੇ ਫਿਨਿਸ਼ਿੰਗ ਕਰ ਦੇਣੀ ਹੈ। ਇਸੇ ਤਰ੍ਹਾਂ ਆਪਾਂ ਨੇ ਦੂਸਰੀ ਸਾਈਡ ਵੀ ਕਰ ਦੇਣਾ ਹੈ ਤਾਂ ਜੋ ਦੋਨੋਂ ਸਾਈਡ ਬਰਾਬਰ ਦਿਖਣ। ਤੇ ਜੋ ਆਪਾਂ ਨੇ ਕੱਪੜਾ ਕੱਟਿਆ ਸੀਗਾ ਉਸ ਨੂੰ ਉਧੇੜ ਕੇ ਇਸ ਉੱਪਰ ਪ੍ਰੈਸ ਲਗਾ ਲਵਾਂਗੇ ਤਾਂ ਜੋ ਕੱਪੜਾ ਆਪਣਾ ਸਹੀ ਹੋ ਜੇ, ਸਿੱਧਾ ਜਿਹਾ ਹੋ ਜੇ ਕੱਪੜਾ, ਤਾਂ ਕਿ ਜੋ ਵੀ ਆਪਾਂ ਡਿਜ਼ਾਈਨ ਬਣਾਉਣਾ ਗਾ ਉਹ ਇਹਦੇ ਉੱਤੇ ਚੰਗੀ ਤਰ੍ਹਾਂ ਦਿਖੇ। ਉਸ ਤੋਂ ਬਾਅਦ ਆਪਾਂ ਇੱਕ ਵਾਰ ਫਿਰ ਤੋਂ ਗਲੇ ਦੀ ਲੰਬਾਈ ਨਾਪ ਲਵਾਂਗੇ ਅਤੇ ਜਿੰਨਾ ਗਲਾ ਛੋਟਾ ਕਰਨਾ ਆਪਾਂ ਉਹ ਚੀਜ਼ ਦੇਖ ਲਵਾਂਗੇ ਤੇ ਇਸ ਦੀ ਚੌੜਾਈ ਵੀ ਦੇਖ ਲੈਂਦੇ ਹਾਂ। ਚੌੜਾਈ ਬਰਾਬਰ 6 ਹੈ ਤੇ 1.5 ਇੰਚ ਆਪਾਂ ਨੇ ਗਲਾ ਛੋਟਾ ਕਰਨਾ। ਡਿਜ਼ਾਈਨ ਬਣਾਉਣ ਲਈ ਆਪਾਂ ਨੇ ਇੱਕ ਬੁਕਰਮ ਦਾ ਪੀਸ ਲਿਆ ਗਾ ਕਰੀਬਨ 7 ਇੰਚ ਦਾ ਤੇ ਇਹਦੀ ਚੌੜਾਈ ਹੈਗੀ ਆ 2 ਇੰਚ। ਇਸ ਦੇ ਉੱਪਰ ਹੀ ਆਪਾਂ ਡਿਜ਼ਾਈਨ ਡਰਾ ਕਰ ਲਵਾਂਗੇ। ਇਸ ਉੱਪਰ ਕਰੀਬਨ ਆਪਾਂ 1 ਇੰਚ ਤੇ ਨਿਸ਼ਾਨੀ ਲਗਾ ਲਵਾਂਗੇ।
ਜੋ ਵੀ ਆਪਾਂ ਨੇ ਜਿੱਦਾਂ ਦਾ ਵੀ ਕੁਛ ਵੀ ਡਿਜ਼ਾਈਨ ਡਰਾ ਕਰਨਾ, ਉਹ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਬਣਾ ਸਕਦੇ ਹੋ। ਮੈਂ ਇੱਥੇ ਰਾਊਂਡ ਸ਼ੇਪ ਦੀ ਡਿਜ਼ਾਈਨਿੰਗ ਕਰ ਰਹੀ ਹਾਂ। ਤੁਸੀਂ ਜੋ ਮਰਜ਼ੀ ਸ਼ੇਪ ਦੇ ਸਕਦੇ ਹੋ ਜਾਂ ਫਿਰ ਸ਼ੇਪ ਨਹੀਂ ਵੀ ਦੇ ਸਕਦੇ, ਸਿੱਧੀ ਪੱਟੀ ਵੀ ਲਗਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਸ ਦੀ ਚੰਗੀ ਤਰ੍ਹਾਂ ਕਟਿੰਗ ਕਰ ਲਵਾਂਗੇ ਤਾਂ ਜੋ ਇਹ ਅੱਛਾ ਜਿਹਾ ਦਿਖੇ। ਚੰਗੀ ਤਰ੍ਹਾਂ ਕਟਿੰਗ ਕਰ ਲੈਣ ਤੋਂ ਬਾਅਦ ਆਪਾਂ ਇਸ ਨੂੰ ਕੱਪੜੇ ਦੇ ਉੱਪਰ ਪੇਸਟ ਕਰ ਲਵਾਂਗੇ। ਕੱਪੜੇ ਦੇ ਉੱਪਰ ਚੰਗੀ ਤਰ੍ਹਾਂ ਪੇਸਟਿੰਗ ਕਰਨ ਤੋਂ ਬਾਅਦ ਇਸ ਉੱਪਰ ਆਪਾਂ ਨੇ ਜਿੱਦਾਂ ਜਿੱਦਾਂ ਇਸ ਦੀ ਕਟਾਈ ਹੈ, ਉਸ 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 ਡਾਇਰੈਕਸ਼ਨ 'ਤੇ ਸਿਲਾਈ ਲਗਾ ਲੈਣੀ ਹੈ। ਸਿਲਾਈ ਆਪਾਂ ਨੇ ਬਿਲਕੁਲ ਚੰਗੇ ਤਰੀਕੇ ਨਾਲ ਲਗਾਉਣੀ, ਟੇਢੀ ਮੇਢੀ ਨਹੀਂ ਲਗਾਉਣੀ, ਨਹੀਂ ਤਾਂ ਡਿਜ਼ਾਈਨ ਦੇ ਵਿੱਚ ਫਰਕ ਪੈ ਜਾਣਾਗਾ। ਸਿਲਾਈ ਲਗਾ ਲੈਣ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਲਵਾਂਗੇ। ਛੋਟੇ ਛੋਟੇ ਟੱਕ ਲਗਾ ਕੇ ਜੋ ਵੀ ਡਿਜ਼ਾਈਨ ਹੈ ਉਸ ਦੇ ਹਿਸਾਬ ਨਾਲ ਕਟਿੰਗ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਗੋਲਡਨ ਕਲਰ ਦੀ ਬਰੀਕ ਜਿਹੀ ਲੈਸ ਜਿਹੀ ਲੈ ਕੇ ਇਸ ਦੇ ਉੱਪਰ ਸਿੱਧੀ ਸਿੱਧੀ ਲਗਾ ਦਾਂਗੇ ਤਾਂ ਜੋ ਡਿਜ਼ਾਈਨ ਜਿਹਾ ਬਣ ਜੇ। ਦੇਖੋ, ਮੈਂਨੇ ਤਿੰਨ ਲਾਈਨਾਂ ਡਿਜ਼ਾਈਨ ਦੀਆਂ ਲਗਾਈਆਂ ਨੇ। ਤੁਸੀਂ ਕਿੱਦਾਂ ਵੀ ਡਿਜ਼ਾਈਨ ਲੈਸ ਦੇ ਵਿੱਚ ਲਗਾ ਸਕਦੇ ਹੋ। ਲੈਸ ਲਗਾ ਕੇ ਅਤੇ ਫਿਰ ਇਹਨੂੰ ਪਿੰਨ ਨਾਲ ਸਿਕਿਉਰ ਕਰਕੇ ਇਹਦੇ ਵਿੱਚ ਆਪਾਂ ਗਲੇ ਦੇ ਵਿੱਚ ਰੱਖ ਕੇ ਆਪਾਂ ਸਿਲਾਈ ਲਗਾ ਦੇਵਾਂਗੇ।
ਸਿਲਾਈ ਲਗਾ ਲੈਣ ਤੋਂ ਬਾਅਦ ਇਸ ਦੇ ਅੰਦਰ ਜੋ ਐਕਸਟਰਾ ਕੱਪੜਾ ਹੈ, ਉਹਦੀ ਆਪਾਂ ਕਟਿੰਗ ਕਰ ਲਵਾਂਗੇ, ਤਾਂ ਜੋ ਅੰਦਰ ਚੁਭੇ ਨਾ ਤੇ ਉਸ ਦੀ ਸ਼ੇਪ ਵੀ ਬਣ ਜਾਵੇ। ਉਸ ਤੋਂ ਬਾਅਦ ਆਪਾਂ ਸੇਮ ਲੈਸ ਹੀ ਗਲੇ ਦੇ ਉੱਪਰ ਵੀ ਲਗਾ ਦੇਵਾਂਗੇ, ਤਾਂ ਜੋ ਮਿਕਸ ਮੈਚ ਜਿਹਾ ਹੋ ਜੇ ਤੇ ਡਿਜ਼ਾਈਨ ਵੀ ਸੁੰਦਰ ਲੱਗੇ, ਜੋ ਅੰਦਰ ਹੀ ਲੈਸ ਲੱਗੀ ਉਹੀ ਬਾਹਰ ਵੀ ਦਿਖੇ। ਲੈਸ ਵੀ ਆਪਾਂ ਨੇ ਉਸੇ ਕਲਰ ਦੀ ਲਈ ਹੈ ਜੋ ਮਤਲਬ ਕਮੀਜ਼ ਦੇ ਉੱਪਰ ਡਿਜ਼ਾਈਨਿੰਗ ਕਰੀ ਹੋਈ ਹੈ, ਗੋਲਡਨ ਲਾਈਨਾਂ ਬਣੀਆਂ ਹੋਈਆਂ ਨੇ, ਉਸੇ ਕਲਰ ਦੀ ਲੈਸ ਲਗਾਈ ਹੈ ਜੋ ਕਿ ਮੈਚ ਕਰ ਰਿਹਾ। ਤੁਸੀਂ ਵੀ ਆਪਣੇ ਕਮੀਜ਼ ਦਾ ਜੋ ਵੀ ਫਲਾਵਰ ਹੈ ਜਾਂ ਕੁਝ ਵੀ ਬਣਿਆ, ਕਢਾਈ ਕਰੀ ਹੋਈ ਹੈ, ਉਸ ਤਰ੍ਹਾਂ ਦੀ ਲੈਸ, ਮਤਲਬ ਉਸ ਰੰਗ ਦਾ ਲੈਸ ਲੈ ਕੇ ਉਸ ਤਰ੍ਹਾਂ ਦੀ ਡਿਜ਼ਾਈਨਿੰਗ ਬਣਾ ਕੇ ਆਪਣੇ ਗਲੇ ਨੂੰ ਛੋਟਾ ਕਰ ਸਕਦੇ ਹੋ। ਜੋ ਮਰਜ਼ੀ ਡਿਜ਼ਾਈਨ ਬਣਾ ਕੇ ਆਪਣੇ ਗਲੇ ਨੂੰ ਛੋਟਾ ਕਰ ਸਕਦੇ ਹੋ, ਚਾਹੇ ਬੁਕਰਮ ਦੇ ਉੱਪਰ ਡਿਜ਼ਾਈਨ ਹੋਵੇ ਜਾਂ ਫਿਰ ਕੋਈ ਵੀ ਕੱਪੜੇ ਦੀ ਕਟਿੰਗ ਕਰਕੇ ਡਿਜ਼ਾਈਨ ਲਗਾ ਕੇ ਤੁਸੀਂ ਆਪਣੇ ਵੱਡੇ ਗਲੇ ਨੂੰ ਛੋਟਾ ਬਣਾ ਸਕਦੇ ਹੋ। ਇਸ ਉੱਪਰ ਮੈਂ ਇੱਕ ਵਾਰੀ ਫੇਰ ਲੈਸ ਲਗਾ ਰਹੀ ਹਾਂ, ਦੋ ਲਾਈਨਾਂ ਲਗਾ ਰਹੀ ਹਾਂ। ਤੁਸੀਂ ਤਿੰਨ ਲਗਾਓ, ਇੱਕ ਲਗਾਓ ਜਾਂ ਚਾਰ ਲਗਾਓ, ਜਿੱਦਾਂ ਵੀ ਤੁਹਾਨੂੰ ਸੁੰਦਰ ਲੱਗੇ ਉਸ ਤਰ੍ਹਾਂ ਲਗਾ ਸਕਦੇ ਹੋ। ਇਸ ਤੋਂ ਬਾਅਦ ਗਲੇ ਨੂੰ ਸਿੱਧਾ ਕਰਕੇ ਇਸ ਉੱਪਰ ਚੰਗੀ ਤਰ੍ਹਾਂ ਪ੍ਰੈਸ ਲਗਾ ਲਓ ਤੇ ਆਪਣਾ ਗਲਾ ਹੁਣ ਤਿਆਰ ਹੈ, ਰੈਡੀ ਹੈ ਬਿਲਕੁਲ ਹੀ। ਦੇਖੋ ਤੁਸੀਂ, ਦੇਖਣ ਨੂੰ ਵੀ ਕਿੰਨਾ ਸੋਹਣਾ ਲੱਗ ਰਿਹਾ ਤੇ ਡਿਜ਼ਾਈਨ ਬਣ ਗਿਆ ਇੱਕ ਤੇ ਆਪਣਾ ਗਲਾ ਵੀ ਛੋਟਾ ਹੋ ਗਿਆ। ਇਸੇ ਤਰ੍ਹਾਂ ਦੀਆਂ ਤੁਸੀਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਜੀ।